ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਨੇ ਦੱਸਿਆ ਕਿ ਜ਼ਿਲ੍ਹੇ ਦੇ ਕਈ ਪਿੰਡਾਂ ਤੋਂ ਕਿਸਾਨਾਂ ਦੇ ਫੋਨ ਆ ਰਹੇ ਹਨ ਕਿ ਝੋਨੇ ਦੀ ਫਸਲ ਵਿੱਚ ਕੁਝ ਬੂਟੇ ਗਿੱਥੇ ਰਹੇ ਰਹੇ ਹਨ ਉਹਨਾਂ ਨੇ ਦੱਸਿਆ ਕਿ ਬੂਟਿਆਂ ਦਾ ਮਦਰਾ ਰਹੇ ਜਾਣਾ ਝੋਨੇ ਦਾ ਇੱਕ ਨਵਾਂ ਵਿਸ਼ਾਣੂਨ ਰੋਗ ਹੈ ਤੇ ਜੋ ਕਿ ਝੋਨੇ ਦੇ ਚਿੱਟੀ ਪਿੱਠ ਵਾਲੇ ਟਿੱਡੇ ਰਾਹੀਂ ਪ੍ਰਭਾਵਿਤ ਬੂਟੇ ਤੋਂ ਸਿਹਤਮੰਦ ਬੂਟੇ ਤੱਕ ਫੈਲਦਾ ਹੈ ਉਹਨਾਂ ਨੇ ਦੱਸਿਆ ਕਿ ਇਹ ਵਿਸ਼ਾਣੂਨ ਝੋਨੇ ਦੀਆਂ ਮੌਜੂਦਾਂ ਸਾਰੀਆਂ ਕਿਸਮਾਂ ਉੱਤੇ ਹਮਲਾ ਕਰ ਸਕਦਾ ਹੈ ਇਸ ਰੋਗ ਨਾਲ ਪ੍ਰਭਾਵਿਤ ਬੂਟੇ ਮਦਰੇ ਉਹਨਾਂ ਦੇ ਪੱਤੇ ਨੋਖਦਾਰ ਅਤੇ ਜੜਾਂ ਘਟ ਡੂੰਗੀਆਂ ਰਹੇ ਜਾਂਦੀਆਂ ਹਨ ਪ੍ਰਭਾਵਿਤ ਬੂਟਿਆਂ ਦੀ ਉਚਾਈ ਆਮ ਬੂਟਿਆਂ ਨਾਲੋਂ ਅੱਧੀ ਜਾਇਕ तिਹਾਈ ਰਹੇ ਜਾਂਦੀ ਹੈ ਰੋਗ ਦੇ ਜ਼ਿਆਦਾ ਹਮਲੇ ਕਾਰਨ ਕਈ ਵਾਰ ਬੂਟੇ ਮੁਰਝਾ ਕੇ ਸੁੱਕ ਵੀ ਜਾਂਦੇ ਹਨ ਅਤੇ ਜਲਦੀ ਪੁੱਟੇ ਜਾਂਦੇ ਹਨ ਉਹਨਾਂ ਨੇ ਦੱਸਿਆ ਕਿ ਇਹ ਬਿਮਾਰੀ ਕਿਸੇ ਵੀ ਬਿਮਾਰੀ ਤੇ ਹੋ ਸਕਦੀ ਹੈ ਉਹਨਾਂ ਦੱਸਿਆ ਕਿ ਛੋਲੇ ਦੀ ਫਸਲ ਵਿੱਚ ਇਸ ਸੰਭਾਵਿਤ ਬਿਮਾਰੀ ਦੇ ਚਿੰਨ ਨਜ਼ਰ ਆਉਣ ਤੇ ਨਜ਼ਦੀਕੀ ਖੇਤੀਬਾੜੀ ਅਧਿਕਾਰੀਆਂ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ PAU ਦੇ ਖੇਤੀ ਮਾਇਰਾ ਨਾਲ ਸੰਪਰਕ ਕਰਨਾ ਚਾਹੀਦਾ ਅਤੇ ਕਿਸੇ ਦੇ ਕਹਿਣਤੇ ਕੋਈ ਛਿਲਕਾ ਨਹੀਂ ਕਰਨਾ ਚਾਹੀਦਾ। ਉਹਨਾਂ ਦੱਸਿਆ ਕਿ ਚਿੱਟੀ ਪਿੱਠ ਵਾਲੇ ਢਿੱਡੇ ਦੀ ਆਮਦ ਵੇਖਣ ਲਈ ਰਾਤ ਨੂੰ ਖੇਤ ਨੇੜੇ ਟਿਊਬਵੈੱਲ ਉੱਪਰ ਬਲਬ ਜਗਾ ਕੇ ਰੱਖੋ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸਰਕਾਰਯੋਗ ਸਾਥੀਓ ਮੈਂ ਡਾਕਟਰ ਅਭੀਸ਼ਿੰਗ ਮੁਖੇਤੀ ਬੜੀ ਸਰ ਗੁਰਦਾਸਪੁਰ ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿਕਾਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵਕਫ ਵਕਫ ਵਿਸ਼ੇ ਨਾਲ ਸੰਬੰਧਤ ਤਕਨੀਕੀ ਜਾਣਕਾਰੀ ਤੁਹਾਡਾਂ ਨਾਲ ਸਾਂਝੀ ਕਰਦੇ ਰਹਿੰਦੇ ਆ ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਤੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ ਅੱਜ ਅਸੀਂ ਤੁਹਾਡਾਂ ਨਾਲ ਗੱਲਬਾਤ ਕਰਾਂਗੇ ਝੋਨੇ ਦੇ ਗੋਣੇ ਬੂਟਿਆਂ ਦੀ ਬਿਮਾਰੀ ਤੇ ਉਸ ਦੀ ਰੋਕਥਾਮ ਕਿਵੇਂ ਕਰਨੀ ਸਾਥੀਓ ਤੁਹਾਨੂੰ ਯਾਦ ਹੋਵੇਗਾ 2022 ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਾਡੇ ਬੂਟੇ ਝੋਨੇ ਦੀ ਫਸਲ ਦੇ ਬੂਟੇ ਬੋਣੇ ਰਹਿ ਗਏ ਗਿੱਠੇ ਰਹਿ ਗਏ ਮਧਰੇ ਰਹਿ ਗਏ ਤੇ ਉਹਦੇ ਨਾਲ ਕਈ ਕਿਸਾਨਾਂ ਨੇ ਕਈ ਕਿਸਾਨਾਂ ਵੱਲੋਂ ਫਸਲ ਨੂੰ ਵਾਇਆ ਵੀ ਗਿਆ ਤੇ ਕਾਫੀ ਨੁਕਸਾਨ ਹੋਇਆ ਹੈ ਉਹਦੇ ਵਿੱਚ ਮੁਕਤ ਤੌਰ ਦੇ ਉੱਤੇ ਪੀਆਰ 131 ਵੈਰਾਈਟੀ ਪੀਆਰ 128 ਇਸ ਦੇ ਨਾਲ ਕੁਝ ਉਹ ਤੋਂ ਜਦੋਂ ਕੁਝ ਹਾਈਬ੍ਰਿਡ ਜਿਹਨਾਂ ਨੇ ਬੀਜੀ ਉਹਦੇ ਵਿੱਚ ਵੀ ਪ੍ਰੋਬਲਮ ਸੀਗੀ ਜਿਹਨਾਂ ਗੀਤੀ ਬੀਜੀ ਲਵਾਈ ਕੀਤੀ ਸੀ ਉਹਨਾਂ ਨੇ ਜਿਆਦਾ ਪ੍ਰੋਬਲਮ ਹੀ ਸੋ ਇਹ ਜਿਹੜੀਆਂ ਇਹ ਜਿਹੜੀ ਜਿਹੜਾ ਇੱਕ ਰੋਗ ਜਿਹੜਾ ਵਿਸ਼ਾਨੂ ਰੋਗਿਆ ਜਿਵੇਂ 2019 ਦੇ 20 ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ ਉਹ ਵੀ ਵਿਸ਼ਾਨੂ ਰੋਗੀ ਸੋ ਉਹ ਜਦੋਂ ਕਿਸੇ ਨੂੰ ਵੀ ਹੋ ਜਾਂਦਾ ਸੀ ਤੇ ਉਹ ਆਪਾਂ ਅਸੀਂ ਕਹਿੰਦੇ ਵੀ ਇਹਨੂੰ ਆਈਸੋਲੇਟਡ ਭੇਜ ਦਿਓ ਇਹਨੂੰ ਬੰਦ ਕਮਰੇ 'ਚ ਬੰਦ ਕਰ ਦਿਓ ਤਾਂ ਜੋ ਦੂਸਰੇ ਲਾਗ ਨਾ ਲੱਗ ਸਕੇ ਸੋ ਇਹ ਵੀ ਇੱਕ ਰੋਗ ਜਿਹੜਾ ਵਾ ਵਿਸ਼ਾਨੂ ਰੋਗਿਆ ਜਿਹੜਾ ਕਿ ਇੱਕ ਬੂਟੇ ਤੋਂ ਦੂਜੇ ਬੂਟੇ ਤੇ ਨ ਜਾਣ ਵਾਸਤੇ ਉਹਦੇ ਵਿੱਚ ਸਾਡੇ ਇੱਕ ਚਿੱਟੀ ਪੇਠ ਵਾਲ ਟਡਾ ਜਿਹੜਾ ਵਾ ਬਹੁਤ ਐਮਪੂ ਮਕਾਨ ਬੁੰਦਾ। ਸੋ ਉਹ ਕੀ ਕਰਦਾ ਵਾ ਕਿ ਉਹ ਚੰਗੇ ਜਿਹੜਾ ਪ੍ਰਭਾਵਤ ਬੂਟਾ ਵਾ ਉਥੋਂ ਉਹਦਾ ਰਸ ਚੂਸ ਕੇ ਤੇ ਦੂਸਰੇ ਜਾਂਦਾ ਵਾ। ਉਹ ਵਾਇਰਸ ਜਿਹੜਾ ਮਿਸ਼ਾਨੂ ਆ ਉਹ ਦੂਸਰੇ ਜਿਹੜਾ ਵਾ ਚੰਗੇ ਬੂਟੇ ਜਾਊਗਾ। ਸੋ ਇਸ ਕਰਕੇ ਸਾਰੇ ਕਿਸਾਨੋ ਇਹਨਾਂ ਨੂੰ ਬੇਨਤੀ ਹੈ ਕਿ ਸਵੇਰੇ ਦੁਪਹਿਰੀ ਸ਼ਾਮੀ ਜਦੋਂ ਵੀ ਆਪਾਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਆ ਤੇ ਉਹਦਾ ਨਰੀਖਣ ਜਰੂਰ ਕਰੀਏ, ਸਰਵੇ ਜਰੂਰ ਕਰੀਏ। ਤਾਂ ਜੋ ਉਹਦੇ ਵਿੱਚ ਪਤਾ ਲੱਗ ਸਕੇ ਕਿ ਕਿਤੇ ਕਿਠੇ ਬੂਟੇ ਜ਼ਹਿਰ ਨਹੀਂ ਗਏ ਜੇ ਕਿਠੇ ਬੂਟੇ ਹੈਗੇ ਆ ਤਾਂ ਫਿਰ ਤੁਸੀਂ ਦੇਖੋ ਉਹ ਪੁੱਟ ਕੇ ਦੇਖੋ ਉਹ ਛੇਤੀ ਪੁੱਟੇ ਜਾਣਗੇ ਉਹਦੀ ਜੜ ਜੜੀ ਆ ਉਹ ਕਮਜ਼ੋਰ ਹੋ ਜੇਗੀ ਪੂਰੇ ਰੰਗ ਦੀ ਹੋਏਗੀ ਛੋਟੀ ਰਹੇਗੀ ਤੇ ਜੇਕਰ ਅਸੀਂ ਉਹਦੇ ਨਾਲ ਜਿਹੜਾ ਚੰਗਾ ਬੂਟਾ ਪੁੱਟ ਕੇ ਦੇਖੀਏ ਤੇ ਉਹਦੀ ਜੜਾਂ ਜੜੀਆਂ ਨੇ ਬਹੁਤ ਵਧੀਆ ਚਿੱਟੇ ਰੰਗ ਦੀਆਂ ਹੈਲਦੀ ਹੋਣਗੀਆਂ ਤੇ ਸਿਹਤਮੰਦ ਹੋਣਗੀਆਂ ਬਾਅਦ ਵਿੱਚ ਐਡਵਾਂਸ ਸਟੇਜ ਦੇ ਵਿੱਚ ਉਹ ਪੂਰੇ ਵੀ ਹੋ ਜਾਂਦੇ ਆ ਉਹ ਮਤਲਬ ਕਿ ਉਹਦੇ ਦਾਣੇ ਵੀ ਨਹੀਂ ਪੈਂਦੇ ਹੈਗੇ ਉਹਦੀਆਂ ਜਿਹੜੀਆਂ ਨੇ ਕਾਲੀਆਂ ਕਾਲੀਆਂ ਧਾਰੀਆਂ ਵੀ ਪੈ ਜਾਂਦੀਆਂ ਨੇ ਸੋ ਉਹ 스테ਜ ਤੇ ਜਾਣ ਤੋਂ ਪਹਿਲਾਂ ਅਸੀਂ ਹੁਣੇ ਜਿਹੜਾ ਵਾ ਅਸੀਂ ਆਪਣੇ ਖੇਤਾਂ ਦਾ ਜਿਹੜਾ ਵਾ ਉਹ ਨਰੀਖਣ ਕਰੀਏ ਜੇ ਤੁਹਾਨੂੰ ਇਹੋ ਜਿਹਾ ਕੋਈ ਦਿੱਕਤ ਦੀ ਨਿਸ਼ਾਨੀ ਦੇਖਦੀਆਂ ਨੇ ਤੇ ਸਾਡੇ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਾਈਏ ਕ੍ਰਿਸ਼ੀ ਗਿਆਨ ਕੇਂਦਰ ਜਿਹੜੇ ਨੇ ਉਹਨਾਂ ਦੇ ਧਿਆਨ ਵਿੱਚ ਲਾਈਏ ਜਿਹੜੇ ਰੀਜਨਲ ਪੋਜ ਕੇਂਦਰ ਉਹਨਾਂ ਦੇ ਧਿਆਨ ਵਿੱਚ ਲਾਈਏ ਤਾਂ ਜੋ ਇਸ ਸਮੇਂ ਸਿਰ ਜਿਹੜਾ ਵਧੀਆ ਇਲਾਜ ਕਰ ਸਕੀਏ ਸੋ ਇੱਕ ਇਹ ਜਿਹੜੀ ਇਹਦੀ ਗੱਲ ਕਰੀਏ ਕਿ ਰੋਕਥਾਮ ਕਿਵੇਂ ਕਰਨੀ ਹੈ ਦੀ ਰੋਕਥਾਮ ਵਾਸਤੇ ਸਾਡੇ ਕੋਲ ਦੋ ਤਰ੍ਹਾਂ ਦੀਆਂ ਜਿਹੜੀਆਂ ਗੱ ਇਕ ਤਾਂ ਹੀ ਜਿਹੜੇ ਬੂਟੇ ਬੂਟੇ ਜਿਹੜੇ ਤੁਹਾਨੂੰ ਲੱਬੇ ਆ ਜਿਹੜੇ ਵੀ 4 5 10 ਜਿੰਨੇ ਵੀ ਬੂਟੇ ਲੱਬੇ ਆ ਉਹਨੂੰ ਸ਼ੁਰੂਆਤੀ ਦੌਰ ਦੇ ਵਿੱਚ ਜੜਾਂ ਸਮੇਤ ਪੁੱਟ ਕੇ ਡੂੰਘਾ ਦਬ ਦਿਓ ਤਾਂ ਜੋ ਉਹ ਵਾਇਰਸ ਜਿਹੜਾ ਮੈਸ਼ਾਨੂ ਜਿਹੜਾ ਉਹ ਦੂਜੇ ਫੌਂਸਾਂ ਤੇ ਨਾ ਚੱਲ ਸਕੇ ਤੇ ਦੂਸਰੀ ਗੱਲ ਹੈ ਕਿ ਆਪਾਂ ਜਿਹੜੀ ਜਿਹੜਾ ਪਹਿਲੀ ਗੱਲ ਕੀਤੀ ਹੈ ਕਿ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਵਾ ਉਹਦੀ ਰੋਕਥਾਮ ਲਈ ਕੀਟਨਾਸ਼ਕ ਦੀ ਜਿਹੜੀ ਵਰਤੋਂ ਕਰਨੀ ਹੈ ਤੇ ਕੀਟਨਾਸ਼ਕ ਕਿਹੜੀ ਕਰਨੀ ਆ ਉਹ ਜਿਹੜੀ ਆਪਾਂ ਸਪਾਰਸ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸੱਤ ਤਰ੍ਹਾਂ ਦੀਆਂ ਨੇ ਉਹ ਕੀਤੀਆਂ ਗਈਆਂ ਕੀ ਨਾ ਚੱਕ ਸਵਾਰਸ਼ਕ ਕੀ ਦੀ ਨਹੀਂ। ਸੋ ਉਹਨਾਂ ਵਿੱਚ ਜੋ ਕੋਈ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਸੋ ਉਹਦੇ ਵਿੱਚ ਫਲੋਨਿਕਾਮੈਟ ਜਿਹੜੀ ਹੈ 60 ਗ੍ਰਾਮ ਆ। ਟ੍ਰਾਈਪਰੋਬੀਜ਼ੋਫਾਇਰਮ ਜਿਹੜੀ ਆ ਉਹ 94 ਗ੍ਰਾਮ ਮੀਲੀਲੀਟਰ ਆ। ਡਾਈਨੈਟਰੋਫੁੰਜੋ ਜਿਹੜੀ ਆ 80 ਗ੍ਰਾਮ ਆ। ਫਾਈਬੈਟਰੋ ਜਿਹੜੀ 120 ਗ੍ਰਾਮ ਆ। ਇਸ ਤਰ੍ਹਾਂ ਇਸ ਤਰ੍ਹਾਂ ਬੈਂਜਪਾਇਰੀਮੈਕਸਨ ਜਿਹੜੀ ਆ ਉਹ 400 ਮੀਲੀਲੀਟਰ ਆ। ਫਲੂਪਾਇਰੀਮਨ ਜਿਹੜੀ ਆ ਉਹ 30 ਮੀਲੀਲੀਟਰ ਆ। ਕਵਿਨਲਫਾਸ ਜਿਹੜੀ ਆ ਉਹ 800 ਮੀਲੀਲੀਟਰ ਸੋ ਇਹ ਜਿਹੜੀਆਂ ਨੇ ਇਨਸੈਕਟੀਸਾਈਡ ਦੀ ਕਿੱਟ ਨਾ ਸਕੇ ਇਹਨਾਂ ਚ ਕੋਈ ਵੀ ਲੈ ਕੇ ਆਪਾਂ ਗੋਲ ਨੂੰ ਜੇ ਦਿੰਦਾ 100 ਤੋਂ ਲੈ ਕੇ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਆਪਾਂ ਸਪਰੇਅ ਕਰਨੀ ਹੈ ਤੇ ਸਪਰੇਅ ਇਦਾਂ ਕਰਨੀ ਹੈ ਕਿ ਜਿਹੜੀ ਬੁੱਢਾਂ ਵਾਲੇ ਪਾਸੇ ਜਾਵੇ ਲੇਕੋ ਉਹ ਜਿਹੜਾ ਜਿਹੜਾ ਟਿੱਡਾ ਵਾ ਉਹ ਬੁੱਢਾਂ ਵਾਲੇ ਪਾਸੇ ਬੈਠਾ ਵਾ ਜੇ ਆਪਾਂ ਉੱਪਰੋਂ-ਉੱਪਰ ਕਰਾਂਗੇ ਤੇ ਨਹੀਂ ਮਰੂਗਾ ਸੋ ਇਹ ਜਿਹੜਾ ਦੋ ਆਪਾਂ ਦੋ ਗੱਲਾਂ ਕਰ ਲਈਏ ਤਾਂ ਫਿਰ ਜਿਹੜਾ ਤੁਹਾਡਾ ਜਿਹੜਾ ਉਹ ਜਿਹੜਾ ਉਹਦਾ ਰੋਕਤ ਕਾਫੀ ਹੋ ਸਕਦੀ ਆ ਪਰ ਜੇ ਅਸੀਂ ਰੰਗੈਲੀ ਕਰਗੇ ਅਵੇਸਲੇ ਹੋਗੇ ਤਾਂ ਫਿਰ ਜਿਹੜਾ ਨੁਕਸਾਨ ਜਿਹੜਾ ਹੋ ਸਕਦਾ ਖਾਸ ਕਰਕੇ ਪੀਆਰ 131 128 ਵੈਰੈਟੀ ਜਿਹੜੀ ਆ ਉਹ ਕਿਸਾਨ ਨੂੰ ਜਿਹੜੇ ਕਾਫੀ ਵਿਲਾਈ ਆ ਸਾਡੇ ਚਲੋ ਹਾਈਬ੍ਰਿਡ ਵੀ ਦਾ ਸਾਡੇ ਬਾਇਬ ਚੋਣਾਂ ਦੇ ਨਹੀਂ ਬੀਜਿਆ ਗਏ ਨੇ ਬਟ ਉਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਜੇ ਕਿਤੇ ਤੁਹਾਨੂੰ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਫਿਰ ਜਿਹੜਾ ਉਹ ਸਾਡੇ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਓ ਖੇਤੀਬਾੜੀ ਦੇ ਮਾਹਰਾਂ ਦੇ ਧਿਆਨ ਵਿੱਚ ਲਿਆਓ ਤਾਂ ਜੋ ਇਸ ਸਮੇਂ ਸਿਰ ਉਹਦਾ ਇਲਾਜ ਕਰ ਸਕੀਏ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦੁਆਰਾ ਪੇਸਾ ਸਿੱਖਿਆ